ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਜੀਵਨ, ਉਹਨਾਂ ਦੀ ਸ਼ਹਾਦਤ, ਉਹਨਾਂ ਨੇ ਕਿੰਨਾ ਕਿੰਨਾ ਨੂੰ ਤਾਰਿਆ, ਕਿੰਨਾ ਕਿੰਨਾ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਮਿਹਰ ਭਰਿਆ ਹੱਥ ਰੱਖਿਆ। ਦਰਸ਼ਨੀ ਡਿਉਢੀ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਛੇਵੇਂ ਪੀਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਸਾ ਦੀ ਵਾਰ ਦਾ kirtan ਸਰਵਣ ਕਰਕੇ ਬਾਹਰ ਆਪਣੇ ਮਹੱਲਾਂ ਵਿੱਚ ਜਾਣ ਵਾਸਤੇ ਆ ਰਹੇ ਸਨ। ਇੱਕ ਸਿੱਖ ਨੇ ਕਹਿ ਲਓ, ਇੱਕ ਮੇਵੜੇ ਨੇ ਕਹਿ ਲਓ, ਆ ਕੇ ਖਬਰ ਦਿੱਤੀ ਹੈ। ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਦੇ ਦਰ ਘਰ ਵਿੱਚ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤੁਹਾਡੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ, ਤੁਹਾਡੇ ਘਰ ਵਿੱਚ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ। ਗੁਰਦੇਵ ਪਾਤਸ਼ਾਹ ਮਹਾਰਾਜ ਇਸੇ ਥਾਂ ਉੱਤੇ ਖਲੋ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਇੱਕ ਵਾਰ ਅਰਦਾਸ ਵਿੱਚ ਜੁੜ ਗਏ। ਆਪਣੇ ਨਾਲ ਭਾਈ ਜੇਠਾ ਸਿੱਧਵਾਂ ਵਾਲੇ, ਨਾਲ ਕੁਝ ਹੋਰ ਸਿੱਖ ਜਦੋਂ ਆਪਣੇ ਮਹੱਲਾਂ ਵਿੱਚ ਗਏ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਬਾਲਕ ਦੇ ਦਰਸ਼ਨ ਕੀਤੇ ਨੇ ਜਿਨ੍ਹਾਂ ਨੇ ਉਸ ਵਕਤ ਅਵਤਾਰ ਧਾਰਿਆ। ਗੁਰਦੇਵ ਪਾਤਸ਼ਾਹ ਮਹਾਰਾਜ ਜਿਉਂ ਹੀ ਮਾਤਾ ਜੀ ਦੇ ਪਾਸ ਗਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਉਸ ਬੱਚੇ ਨੂੰ, ਜਿਹਦੀ ਅਜੇ ਆਰਜਾ ਕੁਝ ਘੰਟਿਆਂ ਦੀ ਹੈ, ਉਹਨਾਂ ਨੂੰ ਜਾ ਕੇ ਨਮਸਕਾਰ ਕੀਤੀ ਹੈ। ਨਮਸਕਾਰ ਕਰਨ ਤੋਂ ਬਾਅਦ ਪਿੱਛੇ ਖੜੇ ਸਿੱਖਾਂ ਦੇ ਮਨ ਵਿੱਚ ਇੱਕ ਸਵਾਲ ਪੈਦਾ ਹੋ ਗਿਆ। ਉਹ ਸਵਾਲ ਇਹ ਸੀ ਭਈ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਤੇ ਅੱਗੇ ਵੀ ਸੁਪੁੱਤਰ ਨੇ, ਪਰ ਉਹਨਾਂ ਨੂੰ ਕਦੇ ਨਮਸਕਾਰ ਨਹੀਂ ਕੀਤੀ, ਕੀ ਕਾਰਨ ਹੈ? ਗੁਰਦੇਵ ਪਾਤਸ਼ਾਹ ਮਹਾਰਾਜ ਨੇ ਇੱਕ ਨਵਜਾਤ ਬੱਚੇ ਨੂੰ ਆਪਣਾ ਸੀਸ ਝੁਕਾਤਾ ਤੇ ਸੀਸ ਵੀ ਉਹ ਝੁਕਾ ਰਹੇ ਨੇ ਜਿਹੜੇ ਛੇਵੇਂ ਨਾਨਕ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ। ਭਾਈ ਜੇਠਾ ਸਿੱਧਵਾਂ ਵਾਲਾ ਇੱਕ ਸਵਾਲ ਪੁੱਛਦਾ, ਸੱਚੇ ਪਾਤਸ਼ਾਹ, ਤੁਹਾਡੇ ਘਰ ਵਿੱਚ ਪਹਿਲਾਂ ਵੀ ਪੁੱਤਰ ਨੇ, ਪਰ ਉਹਨਾਂ ਨੂੰ ਕਦੇ ਸੀਸ ਨਹੀਂ ਝੁਕਾਇਆ, ਪਰ ਜਿਹੜੇ ਬੱਚੇ ਨੂੰ ਤੁਸੀਂ ਹੁਣ ਸੀਸ ਝੁਕਾਇਆ, ਕੀ ਕਾਰਨ ਹੈ, ਕੀ ਰਮਜ ਹੈ, ਕੀ ਮੁਅੱਜਜ਼ਾ ਹੈ, ਕੀ ਕਰਾਮਾਤ ਹੈ? ਮਹਾਰਾਜ ਸਾਨੂੰ ਵੀ ਕੁਝ ਸਮਝਾਓਗੇ? ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਖਿਆ, ਸ਼ੁਕਰਾਨਾ ਅਕਾਲ ਪੁਰਖ ਦਾ ਭਾਈ ਜੇਠਾ ਜੀ, ਜਿਹੜਾ ਸਾਡੇ ਘਰ ਵਿੱਚ ਆ ਗਿਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਦਾ ਅਵਤਾਰ ਇੱਕ ਹੋਰ ਭੇਜ ਦਿੱਤਾ। ਇਹ ਬਾਲ ਵਰੇਸ ਵਿੱਚ ਤਿਆਗਮਲ, ਜਿਨ੍ਹਾਂ ਨੂੰ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਆ, ਉਹਨਾਂ ਦੀ ਬਾਬਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗੱਲ ਕਹੀ ਸੀ। ਆਪਣੇ ਦਹਿਲੀਜ਼ ਤੋਂ ਬਾਹਰ ਨਿਕਲਦਿਆਂ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਖਿਆ, ਸਿੱਖੋ, ਨਾਮੀ ਜੋਤ ਸਾਡੇ ਘਰ ਵਿੱਚ ਆ ਗਈ ਹੈ। ਆ ਤੱਕੋ ਜਰਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਆਗਮਨ ਜਿਸ ਕਦਰ ਹੋਇਆ ਤੇ ਅੰਮ੍ਰਿਤਸਰ ਸ਼ਹਿਰ ਵਿੱਚ ਖੁਸ਼ੀਆਂ ਇਉਂ ਮਨਾਈਆਂ ਜਾ ਰਹੀਆਂ ਨੇ।
ਹੋ ਪ੍ਰਗਟੀ ਅਗੰਮੀ ਜੋਤ, ਪ੍ਰਗਟੀ ਅਗੰਮੀ ਜੋਤ, ਨੂਰੀ ਪ੍ਰਕਾਸ਼ ਹੋਇਆ। ਪ੍ਰਗਟੀ ਅਗੰਮੀ ਜੋਤ, ਨੂਰੀ ਪ੍ਰਕਾਸ਼ ਹੋਇਆ।
ਹਾਂ, ਪ੍ਰਗਟੀ ਅਗੰਮ ਜੋਤ, ਪ੍ਰਗਟੀ ਅਗੰਮ ਜੋਤ, ਨੂਰ ਪ੍ਰਕਾਸ਼ ਹੋਇਆ।
ਹਾਂ, ਦੀਨ ਦੁਨੀਆ ਦੇ ਵਾਲੀ, ਦੀਨ ਦੁਨੀਆ ਦੇ ਵਾਲੀ, ਆਏ ਜੱਗ ਤਾਰਨੇ। ਦੀਨ ਦੁਨੀਆ ਦੇ ਵਾਲੀ, ਆਏ ਜੱਗ ਤਾਰਨੇ। ਜਿਨ੍ਹਾਂ ਦੇ ਦੀਦਾਰਿਆਂ ਨੇ ਜਨਮਾਂ ਦੇ ਰੋਗ ਲਾਹੁਣੇ।
ਹਾਂ, ਜਿਨ੍ਹਾਂ ਦੇ ਦੀਦਾਰਿਆਂ ਨੇ, ਜਿਨ੍ਹਾਂ ਦੇ ਦੀਦਾਰਿਆਂ ਨੇ ਜਨਮਾਂ ਦੇ ਰੋਗ ਲਾਹੁਣੇ।
ਦੁਖੀਆਂ ਤੇ ਕੋੜ੍ਹਿਆਂ ਦੇ, ਦੁਖੀਆਂ ਤੇ ਕੋੜ੍ਹਿਆਂ ਦੇ ਕਸ਼ਟ ਨਿਵਾਰਨੇ। ਦੁਖੀਆਂ ਤੇ ਕੋੜ੍ਹਿਆਂ ਦੇ ਕਸ਼ਟ ਨਿਵਾਰਨੇ।
ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਰਾਖਸ਼ਾਂ ਨੂੰ ਮੱਤ ਦੇ ਕੇ।
ਹਾਂ, ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਰਾਖਸ਼ਾਂ ਨੂੰ ਮੱਤ ਦੇ ਕੇ।
ਪਾਪੀਆਂ ਪਖੰਡੀਆਂ ਦੇ, ਪਾਪੀਆਂ ਪਖੰਡੀਆਂ ਦੇ ਬੇੜੇ ਲਾਉਣੇ ਪਾਰ ਨੇ। ਪਾਪੀਆਂ ਪਖੰਡੀਆਂ ਦੇ ਬੇੜੇ ਲਾਉਣੇ ਪਾਰ ਨੇ। ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਹਾਂ, ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ। ਬਾਣੀ ਸੱਚਖੰਡ ਵਾਲੀ ਵਾਲੀ, ਬਾਣੀ ਸੱਚਖੰਡ ਵਾਲੀ, ਆਏ ਪ੍ਰਚਾਰ ਨੇ, ਆਏ ਪ੍ਰਚਾਰ ਨੇ।
ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਹਾਂ, ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਬਾਣੀ ਸੱਚ ਖੰਡ ਵਾਲੀ, ਬਾਣੀ ਸੱਚ ਖੰਡ ਵਾਲੀ, ਆਏ ਪਰ ਚਾਰਨੇ। ਬਾਣੀ ਸੱਚ ਖੰਡ ਵਾਲੀ, ਆਏ ਪਰ ਚਾਰਨੇ। ਪੈ ਵਿੱਚ ਜੀਵਣਾ ਤੇ, ਪੈ ਵਿੱਚ ਜੀਵਣਾ ਤੇ, ਪੈ ਕਿਸੇ ਦੇਵਣਾ ਨਹੀਂ।
ਹਾਂ, ਭੈ ਵਿੱਚ ਜੀਵਣਾ ਤੇ, ਭੈ ਵਿੱਚ ਜੀਵਣਾ ਤੇ, ਭੈ ਕਿਸੇ ਦੇਵਣਾ ਨਹੀਂ।
ਹਾਂ, ਕੁੱਲ ਹੀ ਲੋਕਾਈ ਦੇ ਲਈ, ਕੁੱਲ ਹੀ ਲੋਕਾਈ ਦੇ ਲਈ, ਖੁੱਲੇ ਸਦਾ ਬਾਰ ਨੇ। ਕੁੱਲ ਹੀ ਲੋਕਾਈ ਦੇ ਲਈ, ਖੁੱਲੇ ਸਦਾ ਬਾਰ ਨੇ। ਕੁੱਲ ਹੀ ਲੋਕਾਈ ਦੇ ਲਈ, ਖੁੱਲੇ ਸਦਾ ਬਾਰ ਨੇ। ਹੋ ਹੋ।
1 ਅਪ੍ਰੈਲ 1621 ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਅਵਤਾਰ ਧਾਰਦੇ ਨੇ। ਬਾਲ ਵਰੇਸ ਵਿੱਚ ਗੁਰਦੇਵ ਪਾਤਸ਼ਾਹ ਮਹਾਰਾਜ ਦਾ ਮਾਤਾ ਪਿਤਾ ਵੱਲੋਂ ਨਾਮ ਰੱਖਿਆ ਗਿਆ ਹੈ ਜੀ ਤਿਆਗਮਲ। ਇਹੀ ਤਿਆਗਮਲ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ, ਲਗਭਗ 4 ਸਾਲ ਦੀ ਆਰਜ ਹੈ, ਜਦੋਂ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੋ ਰਿਹਾ। ਆਨੰਦ ਕਾਰਜ ਹੋਣਾ ਸੀ ਬਟਾਲੇ ਸ਼ਹਿਰ ਦੇ ਵਿੱਚ। ਬਰਾਤ ਜਾਣੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤਿਆਰੀਆਂ ਹੋ ਰਹੀਆਂ ਨੇ ਬਰਾਤ ਦੀਆਂ। ਬਰਾਤ ਦੀਆਂ ਤਿਆਰੀਆਂ ਦੇ ਵਿੱਚ ਤਿਆਗਮਲ ਨੂੰ ਮਾਤਾ ਜੀ ਨੇ ਅਤ ਸੁੰਦਰ ਕੱਪੜੇ ਪਹਿਨਾ ਦਿੱਤੇ। ਤਿਆਗਮਲ ਜੀ ਨੂੰ 4 ਸਾਲ ਦੀ ਆਰਜਾ ਵਿੱਚ ਜਦੋਂ ਸੁੰਦਰ ਕੱਪੜੇ ਪਹਿਨੇ, ਇਹਨਾਂ ਗਲੀਆਂ ਵਿੱਚ ਖੇਡਣ ਵਾਸਤੇ ਹਾਣੀਆਂ ਨਾਲ ਚਲੇ ਗਏ। ਕੀ ਵੇਖਿਆ? ਜਦੋਂ ਇੱਕ ਬੱਚਾ ਉਹਨਾਂ ਨੂੰ ਗਲੀ ਵਿੱਚ ਟੱਕਰਿਆ ਜਿਹਨੇ ਲਿਬਾਸ ਨਹੀਂ ਪਹਿਨਿਆ ਹੋਇਆ, ਜਿਹਨੇ ਕੱਪੜੇ ਨਹੀਂ ਪਹਿਨੇ ਹੋਏ। ਠੰਡ ਦਾ ਮੌਸਮ ਸੀ, ਉਹ ਬੱਚਾ ਠੰਡ ਨਾਲ ਠਰ ਰਿਹਾ ਸੀ। ਤਿਆਗਮਲ ਜੀ ਨੇ 4 ਸਾਲ ਦੀ ਆਰਜਾ ਵਿੱਚ ਆਪਣੇ ਕੱਪੜੇ ਉਤਾਰੇ ਤੇ ਉਸ ਬੱਚੇ ਨੂੰ ਪਹਿਨਾ ਦਿੱਤੇ ਤੇ ਆਪ ਘਰ ਵਿੱਚ ਆ ਗਏ। ਮਾਤਾ ਜੀ ਕੋਲ ਆ ਕੇ ਕਹਿਣ ਲੱਗੇ, ਜੀ ਮੈਨੂੰ ਕੱਪੜੇ ਹੋਰ ਪਹਿਨਾ ਦਿਓ। ਮਾਤਾ ਜੀ ਤਿਆਰੀ ਕਰ ਰਹੇ ਸਨ ਬਰਾਤ ਦੀ। ਉਹਨਾਂ ਨੇ ਵੇਖਿਆ ਵੀ ਤਿਆਗਮਲ ਨੂੰ ਹੁਣੇ ਚੰਗੇ ਸੁੰਦਰ ਕੱਪੜੇ ਪਹਿਨਾਏ ਸਨ ਤੇ ਜਿਹੜੇ ਸੁੰਦਰ ਕੱਪੜੇ ਆ ਇਹ ਨਗਨ ਅਵਸਥਾ ਵਿੱਚ ਆ ਗਿਆ। ਜਦੋਂ ਕੋਲ ਆਇਆ ਤੇ ਬਾਂਹ ਤੋਂ ਪਕੜ ਲਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਕੋਲ ਮਾਤਾ ਜੀ ਚਲੇ ਗਏ। ਕਹਿਣ ਲੱਗੇ, ਵੇਖ ਲਓ ਆਪਣੇ ਲਾਡਲੇ ਦਾ ਹਾਲ।
ਅਤ ਸੁੰਦਰ ਕੱਪੜੇ ਬਰਾਤ ਵਾਸਤੇ ਇਹਨੂੰ ਪਹਿਨਾਏ ਸਨ, ਇਹ ਪਤਾ ਨਹੀਂ ਕਿਹਨੂੰ ਦੇ ਆਇਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਸਤਾਰਾ ਸਜਾ ਰਹੇ ਸਨ ਤੇ ਇੱਕ ਗੱਲ ਆਖੀ, ਕਹਿਣ ਲੱਗੇ, ਮਹਿਲ ਜੀ ਇਹਨੂੰ ਹੁਣ ਆਖਿਓ ਕੁਝ ਨਾ, ਅਸਲ ਵਿੱਚ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਉੱਤਰਾਧਿਕਾਰੀ ਨੇ, ਇੱਕ ਦਿਨ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋਣਾ, ਇਹਨਾਂ ਨੂੰ ਕਹਿਣਾ ਤੁਸਾਂ ਕੁਝ ਨਹੀਂ, ਜੋ ਆਪਣੀ ਮਰਜ਼ੀ ਨਾਲ ਕਰਦੇ ਨੇ ਉਹ ਠੀਕ ਹੈ। ਮਾਤਾ ਜੀ ਕਹਿਣ ਲੱਗੇ, ਇਹ ਗੱਲ ਤੇ ਤੁਹਾਡੀ ਠੀਕ ਹੈ ਸਵਾਮੀ ਜੀ, ਪਰ ਮੈਂ ਹੁਣ ਬਰਾਤ ਦੀ ਤਿਆਰੀ ਵੀ ਕਰਵਾਉਣੀ ਹੈ, ਕਿਸੇ ਆਏ ਗਏ ਕੋਲ ਵੀ ਖਲੋਣਾ, ਹੋਰ ਵੀ ਤਿਆਰੀਆਂ ਕਰਨੀਆਂ ਨੇ, ਤੇ ਮੈਂ ਇਹਨੂੰ ਲਿਬਾਸ ਫੇਰ ਪਹਿਨਾਵਾਂ? ਕਹਿੰਦੇ ਇੱਕ ਲਿਬਾਸ ਦੀ ਗੱਲ ਕਿਉਂ ਕਰਦੇ ਹੋ ਮਹਿਲ ਜੀ, ਭਾਗਾਂ ਵਾਲੀਏ, ਇੱਕ ਵਕਤ ਆਉਣਾ, ਅੱਜ ਤੇ ਕੱਲਾ ਆਪਣਾ ਇਹ ਕੀਮਤੀ ਬਸਤਰ ਨੇ ਤੁਹਾਡੀ ਨਿਗਾਹ ਵਿੱਚ, ਅੱਜ ਆਪਣਾ ਲਿਬਾਸ ਕਿਸੇ ਨੂੰ ਪਹਿਨਾ ਕੇ ਆ ਗਿਆ, ਇੱਕ ਵਕਤ ਆਏਗਾ ਜੇ ਕਿਸੇ ਦਾ ਧਰਮ ਬਚਾਉਣ ਵਾਸਤੇ ਲੋੜ ਪਈ ਤੇ ਇਹਨੇ ਆਪਣੇ ਸਵਾਸ ਵੀ ਪ੍ਰਦਾਨ ਕਰ ਦੇਣੇ ਨੇ। ਅੱਜ ਤੇ ਕਿਸੇ ਨੂੰ ਲਿਬਾਸ ਦੇ ਕੇ ਆਇਆ, ਪਰ ਜੇ ਕਿਤੇ ਵਕਤ ਆਇਆ ਲੋੜ ਪੈ ਗਈ ਕਿਸੇ ਦਾ ਧਰਮ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਕੇ ਆ ਜਾਏਗਾ। ਉਹੀ ਤਿਆਗਮਲ ਜਰਾ ਕੁ ਹੋਰ ਵਡੇਰੀ ਉਮਰ ਦੇ ਹੋਏ, ਲਗਭਗ 13 ਸਾਲ ਦੀ ਆਰਜਾ ਵਿੱਚ ਉਹਨਾਂ ਦਾ ਆਨੰਦ ਕਾਰਜ ਹੋਇਆ ਮਾਤਾ ਗੁਜਰੀ ਨਾਲ, ਹੋਇਆ ਕਰਤਾਰਪੁਰ ਦੀ ਧਰਤੀ ਉੱਤੇ। ਤੇ ਕਰਤਾਰਪੁਰ ਦੀ ਧਰਤੀ ਉੱਤੇ ਹੀ ਗੁਰੂ ਸਾਹਿਬ ਨੇ ਇੱਕ ਜੰਗ ਲੜੀ ਹੈ, ਜਿਹੜੀ ਚੌਥੀ ਜੰਗ ਹੈ ਕਰਤਾਰਪੁਰ ਦੀ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਲੜਦੇ ਨੇ ਤੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਦੇ ਨੇ। 75,000 ਫੌਜ ਦੀ ਸੈਨਾ ਸੀ ਉਸ ਵਕਤ, ਪੈਂਦੇ ਖਾਂ ਦੀ ਅਗਵਾਈ ਵਿੱਚ ਤੇ ਕਾਲੇ ਖਾਂ ਦੀ ਅਗਵਾਈ ਵਿੱਚ। ਤਿਆਗਮਲ ਜੀ ਸਾਰਾ ਦਿਨ ਉਸ ਮੈਦਾਨੇ ਜੰਗ ਵਿੱਚ ਲੜਦੇ ਰਹੇ। ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਸਾਰਾ ਦਿਨ ਚੁਬਾਰੇ ਤੇ ਖਲੋ ਕੇ ਉਸ ਜੰਗ ਨੂੰ ਵੇਖਦੇ ਰਹੇ ਨੇ ਆਪ ਆਪਣੀਆਂ ਅੱਖਾਂ ਦੇ ਨਾਲ। ਚੌਥਾ ਪਹਿਰ ਹੋਇਆ ਜਿਹਨੂੰ ਅਸੀਂ ਲੌਢਾ ਵੇਲਾ ਕਹਿੰਦੇ ਹਾਂ। ਮਾਤਾ ਨਾਨਕੀ ਨੇ ਸੁਨੇਹਾ ਭੇਜਿਆ ਇੱਕ ਸਿੱਖ ਦੇ ਹੱਥ, ਕਹਿਣ ਲੱਗੇ ਜਾਓ ਤਿਆਗਮਲ ਨੂੰ ਕਹੋ ਭਈ ਜੰਗ ਤਾਂ ਹੁਣ ਲਗਭਗ ਜਿੱਤੀ ਜਾ ਚੁੱਕੀ ਹੈ, ਇਉਂ ਕਰੋ ਉਹਨਾਂ ਨੂੰ ਕਹੋ ਘਰ ਵਿੱਚ ਵਾਪਸ ਆ ਜਾਣ। 14 ਕੁ ਸਾਲ ਦੀ ਆਰਜਾ ਤੇ 13 ਕੁ ਸਾਲ ਦੀ ਮਾਤਾ ਗੁਜਰੀ ਦੀ ਆਰਜਾ ਉਸ ਵਕਤ, ਅਜੇ ਚੂੜੇ ਦਾ ਰੰਗ ਵੀ ਮੈਲਾ ਨਹੀਂ ਹੋਇਆ, ਉਤਰਿਆ ਨਹੀਂ ਅਜੇ। ਤੇ ਮੈਦਾਨੇ ਜੰਗ ਵਿੱਚ ਉਹਨਾਂ ਦੇ ਪਤੀ ਲੜ ਰਹੇ ਨੇ, ਚੁਬਾਰੇ ਉੱਤੋਂ ਵੇਖ ਰਹੇ ਨੇ ਮਾਤਾ ਜੀ ਔਰ ਮਾਤਾ ਗੁਜਰੀ ਜੀ। ਜਦੋਂ ਸਿੱਖ ਨੇ ਜਾ ਕੇ ਸੁਨੇਹਾ ਦਿੱਤਾ ਕਿ ਮਾਤਾ ਜੀ ਕਹਿੰਦੇ ਨੇ ਕਿ ਮੈਦਾਨੇ ਜੰਗ ਵਿੱਚੋਂ ਘਰ ਆ ਜਾਓ, ਸਵੇਰ ਤੋਂ ਲੈ ਕੇ ਹੁਣ ਤੱਕ ਜੰਗ ਲੜ ਰਹੇ ਹੋ, ਥੱਕ ਗਏ ਹੋਵੋਗੇ। ਤੇ ਤਿਆਗਮਲ ਜੀ ਦਾ ਅੱਗੋਂ ਜਵਾਬ ਸੀ, ਕਹਿਣ ਲੱਗੇ ਮਾਤਾ ਜੀ ਨੂੰ ਸੁਨੇਹਾ ਦੇ ਦਿਓ, ਸੂਰਮਾ ਮੈਦਾਨੇ ਜੰਗ ਵਿੱਚੋਂ ਦੋ ਹਾਲਤਾਂ ਵਿੱਚ ਵਾਪਸ ਆਉਂਦਾ, ਦੋ ਹਾਲਤਾਂ ਵਿੱਚ, ਤੀਜੀ ਹਾਲਤ ਕੋਈ ਨਹੀਂ ਹੈ। ਵੀ ਜਾਂ ਤੇ ਮੈਦਾਨੇ ਜੰਗ ਵਿੱਚੋਂ ਜਿੱਤ ਕੇ ਆਵੇਗਾ ਤੇ ਜਾਂ ਸੂਰਮਾ ਸ਼ਹੀਦ ਹੋ ਕੇ ਆਪਣਾ ਸਰੀਰ ਲੈ ਕੇ ਆ ਜਾਏਗਾ, ਤੀਜੀ ਹਾਲਤ ਕੋਈ ਨਹੀਂ, ਅਸੀਂ ਨਹੀਂ ਆਵਾਂਗੇ ਮੈਦਾਨੇ ਜੰਗ ਵਿੱਚੋਂ। ਲਓ ਜੀ, ਜੰਗ ਜਿੱਤੀ ਗਈ। ਅਗਲਾ ਦਿਨ ਚੜ੍ਹਿਆ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਸਾਰੇ ਸਿੱਖਾਂ ਨੂੰ, ਸਾਰੇ ਜਰਨੈਲਾਂ ਨੂੰ ਵਾਜਬ ਇਨਾਮ ਦਿੱਤੇ ਨੇ ਤੇ ਛਾਤੀ ਨਾਲ ਲਾ ਕੇ ਸ਼ਾਬਾਸ਼ ਦਿੱਤੀ ਹੈ। ਆਖਿਆ ਤਿਆਗਮਲ ਕਿੱਥੇ ਨੇ? ਕਹਿਣ ਲੱਗੇ ਜੀ ਉਹ ਪਰੇ ਬੈਠੇ ਨੇ, ਅਕਾਲ ਪੁਰਖ ਦੀ ਆਰਾਧਨਾ ਵਿੱਚ ਜੁੜੇ ਹੋਏ ਨੇ। ਸਿੱਖ ਨੂੰ ਭੇਜਿਆ, ਕਹਿਣ ਲੱਗੇ ਜਾਓ ਬੁਲਾ ਕੇ ਲਿਆਓ। ਤਿਆਗਮਲ ਜੀ ਨੂੰ ਬੁਲਾਇਆ ਗਿਆ। ਜਦੋਂ ਕੋਲ ਆਏ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਛਾਤੀ ਨਾਲ ਲਾ ਕੇ ਗੱਲ ਆਖੀ, ਅਸੀਂ ਤੇ ਤੁਹਾਡਾ ਜਨਮ ਵੇਲੇ ਨਾਂ ਰੱਖਿਆ ਸੀ ਤਿਆਗਮਲ, ਪਰ ਅੱਜ ਇਸ ਗੱਲ ਦੀ ਸ਼ਾਦੀ ਤੁਸਾਂ ਭਰ ਦਿੱਤੀ ਹੈ ਵੀ ਤੁਸੀਂ ਤਿਆਗ ਦੇ ਤੇ ਤਿਆਗਮਲ ਹੋਈ, ਪਰ ਅੱਜ ਇਹ ਵੀ ਪਤਾ ਲੱਗ ਗਿਆ ਵੀ ਤੁਸੀਂ ਸੱਚਮੁੱਚ ਤੇਗ ਦੇ ਵੀ ਬਹਾਦਰ ਹੋ। ਉਸ ਦਿਨ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਨਾਮ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸਤਿਕਾਰ ਨਾਲ ਲੈਂਦੇ ਹਾਂ। ਉੱਥੋਂ ਪਿੱਛੋਂ ਗੁਰੂ ਸਾਹਿਬ ਚਲੇ ਗਏ ਨੇ ਅੱਗੇ ਕੀਰਤਪੁਰ ਵਾਲੀ ਪਾਸੇ ਨੂੰ, ਤੇ ਨਾਲ ਹੀ ਹੁਕਮ ਕਰਤਾ ਮਾਤਾ ਜੀ ਨੂੰ, ਤੇ ਨਾਲ ਹੀ ਹੁਕਮ ਕੀਤਾ ਤੇਗ ਬਹਾਦਰ ਜੀ ਨੂੰ ਵੀ ਤੁਸੀਂ ਬਾਬੇ ਬਕਾਲੇ ਵਾਲੀ ਧਰਤੀ ਉੱਤੇ ਚਲੇ ਜਾਓ। ਇਸ ਥਾਂ ਉੱਤੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਉਸ ਅਕਾਲ ਪੁਰਖ ਨਾਲ ਇੱਕਮਿਕ ਹੋਣ ਵਾਸਤੇ ਇੱਕ ਭੋਰੇ ਵਿੱਚ ਬੈਠ ਕੇ ਭਗਤੀ ਕਰ ਰਹੇ ਨੇ, ਅਕਾਲ ਪੁਰਖ ਦੀ ਬੰਦਗੀ ਕਰ ਰਹੇ ਨੇ। ਇਹਨਾਂ ਹੀ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਵਪਾਰੀ, ਜਿਸ ਦਾ ਨਾਮ ਤੁਸੀਂ ਸਾਰੇ ਇਤਿਹਾਸ ਵਿੱਚ ਜਾਣਦੇ ਹੋ, ਭਾਈ ਮੱਖਣ ਸ਼ਾਹ ਜੀ ਲੁਬਾਣਾ, ਬਹੁਤ ਵੱਡਾ ਵਪਾਰ ਹੈ। ਉਹਨਾਂ ਦਾ ਵਪਾਰ ਐਡਾ ਹੈ ਭਈ ਜਿਹੜਾ ਅੱਜ ਵਾਲਾ ਚੀਨ ਹੈ, ਅੱਜ ਵਾਲਾ ਸਾਰਾ ਯੂਰਪ ਹੈ, ਲਗਭਗ ਇੱਥੇ ਉਹਨਾਂ ਦਾ 500 ਬੇੜੇ ਦਾ ਵਪਾਰ ਸੀ ਤੇ ਲੂਣ ਦਾ ਵਪਾਰ ਕਰਦੇ ਸਨ। ਬਹੁਤ ਵੱਡੇ ਵਪਾਰੀ ਸਨ। ਉਹਨਾਂ ਦਾ ਬੇੜਾ ਇੱਕ ਵਾਰ ਤਿਰਮੁਨਦ ਜਿੱਥੇ ਤਿੰਨ ਦਰਿਆ ਇਕੱਠੇ ਹੁੰਦੇ ਨੇ, ਤਿੰਨ ਦਰਿਆ ਇਕੱਠੇ ਹੁੰਦੇ ਨੇ ਜਿੱਥੇ, ਉੱਥੇ ਪਾਣੀ ਦਾ ਵਹਾਅ ਕੁਦਰਤੀ ਗੱਲ ਆ ਵੀ ਬਹੁਤ ਤੇਜ਼ ਹੋ ਜਾਂਦਾ। ਜਦੋਂ ਤਿੰਨ ਦਰਿਆਵਾਂ ਦਾ ਪਾਣੀ ਤਿਰਮੁਨਦ ਹੁੰਦਾ ਇਕੱਠਾ, ਉਸ ਥਾਂ ਤੇ ਇੱਕ ਘੁੰਮਣ ਘੇਰੀ ਪੈ ਜਾਂਦੀ ਹੈ। ਅੰਗਰੇਜ਼ੀ ਵਿੱਚ ਉਹਨੂੰ ਕਹਿੰਦੇ ਨੇ ਵਰਲਪੂਲ। ਉਸ ਵਰਲਪੂਲ ਵਿੱਚ, ਉਸ ਘੁੰਮਣ ਘੇਰੀ ਵਿੱਚ ਉਸ ਦਾ ਜਹਾਜ਼ ਫਸ ਗਿਆ। ਯਤਨ ਬੜਾ ਕੀਤਾ ਮਲਾਹਾਂ ਨੇ, ਬੜਿਆਂ ਨੇ ਯਤਨ ਕੀਤਾ ਵੀ ਇਹ ਬੇੜਾ ਪਾਰ ਹੋ ਜਾਵੇ, ਪਰ ਬੇੜਾ ਪਾਰ ਨਾ ਹੋ ਸਕਿਆ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਮੱਖਣ ਸ਼ਾਹ ਲਬਾਣੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਦਰ ਘਰ ਜਾਣ ਕੇ ਇੱਕ ਅਰਦਾਸ ਕੀਤੀ। ਜਿਹੜੀ ਉਹਨੇ ਅਰਦਾਸ ਕੀਤੀ, ਕੁਲਵਿੰਦਰ ਸਿੰਘ ਐਮਏ ਦਾ ਢਾਡੀ ਜਥਾ ਇਹਨਾਂ ਸ਼ਬਦਾਂ ਵਿੱਚ ਹੈ ਇਉਂ ਕਹਿੰਦਾ।
ਜਦ ਬੇੜਾ ਮੱਖਣ ਸ਼ਾਹ ਦਾ ਕਹਿੰਦੇ ਘੇਰ ਲਿਆ ਤੂਫਾਨ, ਉੱਥੇ ਛੱਲਾਂ ਬਿਦ ਬਿਦ ਪੈਂਦੀਆਂ।
ਉੱਥੇ ਛੱਲਾ ਬਿਲ ਬਿਲ ਪੈਂਦੀਆਂ ਉਹਦੀ ਥਰ ਥਰ ਕੰਬੀ ਜਾਨ, ਉਹਨੇ ਤੇਗ ਬਹਾਦਰ ਸਿਮਰਿਆ। ਉਹਨੇ ਤੇਗ ਬਹਾਦਰ ਸਿਮਰਿਆ, ਕਹਿੰਦੇ ਮੱਖਣ ਸੁਘੜ ਸੁਜਾਨ, ਕਹਿੰਦਾ ਸਤਿਗੁਰ ਬੰਨੇ ਲਾ ਦਵੀਂ। ਕਹਿੰਦਾ ਸਤਿਗੁਰ ਬੰਨੇ ਲਾ ਦੇਵੀਂ ਤੂੰ ਨਿਮਾਣਿਆਂ ਦਾ ਮਾਣ, ਜੀ ਮੈਂ 500 ਮੋਹਰ ਚੜਾਂਗਾ। 500 ਮੋਹਰ ਚੜਾਂਗਾ ਦਾਤਾ ਦਰ ਤੇਰੇ ਤੇ ਆਣ, ਇਹ ਬੇਨਤੀ ਮੱਖਣ ਸ਼ਾਹ ਦੀ। ਇਹ ਬੇਨਤੀ ਮੱਖਣ ਸ਼ਾਹ ਦੀ ਗੁਰੂ ਘਰ ਹੋ ਗਈ ਪ੍ਰਵਾਨ, ਫੇਰ ਵੀ ਕੰਡੇ ਉੱਤੇ ਲੱਗਿਆ।
ਫਿਰ ਵੀ ਕੰਡੇ ਉੱਤੇ ਲੱਗਿਆ ਉਹਦਾ ਬੇੜਾ ਅਮਨ ਅਮਾਨ, ਫਿਰ ਵੀ ਕੰਡੇ ਉੱਤੇ ਲੱਗਿਆ।